ਉਹ ਐਮਪੀ ਲੈਂਡ ਫੰਡ ਜਿਹਨੂੰ ਕਹਿੰਦੇ ਆ, ਉਹ ਪਹਿਲਾਂ ਉੱਥੇ ਲਾਉਣਾ ਤਾਂ ਕਿ ਲੋਕਾਂ ਨੂੰ ਉਹ ਜਿਹੜਾ ਆ ਪੁਲ ਉੱਥੋਂ ਲੰਘਣਾ, ਆਵਾਜਾਈ ਜਿਹੜੀ ਆ ਉਹਨਾਂ ਜਿਹੜੇ ਸਰਹੱਦੀ ਪਿੰਡ ਆ ਉਹਨਾਂ ਲਈ ਸਹੀ ਹੋ ਸਕੇ। ਇਹ ਲਗਾਤਾਰ ਕਾਫਲਾ ਜਿਹੜਾ ਵੱਧਦਾ ਚਲਾ ਜਾਏਗਾ। ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਜਿਹੜੀ ਮੁਹਿੰਮ ਆ ਇਹ ਹੋਰ ਤੇਜ਼ ਹੋਏਗੀ। ਔਰ ਪੜ੍ਹਾਈ ਇੰਨੀ ਮਹਿੰਗੀ ਆ ਕਿ ਲੋਕ ਚੰਗੇ ਸਕੂਲਾਂ 'ਚ ਆਪਣੇ ਬੱਚੇ ਪੜ੍ਹਾ ਨਹੀਂ ਸਕਦੇ। ਸੋ ਇਹ ਜਿਹੜਾ ਸਿਸਟਮ ਜਿਹੜਾ ਗੰਦਾ ਹੋ ਚੁੱਕਾ ਰਾਜਨੀਤੀ ਦੇ ਵਿੱਚ, ਉਹਨੂੰ ਬਦਲਣ ਦੇ ਲਈ ਹੀ samuel soni ਨੂੰ ਅਸੀਂ ਉਮੀਦਵਾਰ ਬਣਾਇਆ ਔਰ ਇਹ ਲੋਕਲ ਉਮੀਦਵਾਰ ਆ ਗੁਰਦਾਸਪੁਰ ਦਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਰਗਰਮੀਆਂ ਤੇਜ਼ ਹੋ ਚੁੱਕੀਆਂ ਨੇ ਤੇ ਇਸ ਵਿਚਾਲੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਜ਼ਾਦ ਉਮੀਦਵਾਰ ਡਾਕਟਰ samuel soni ਦੇ ਹੱਕ ਦੇ ਵਿੱਚ ਧਾਰੀਵਾਲ ਦੇ ਵਿੱਚ ਲਾਰੈਂਸ ਚੌਧਰੀ ਤੇ ਬੱਬਾ ਗਿੱਲ ਦੀ ਅਗਵਾਈ ਦੇ ਵਿੱਚ ਵਰਕਰਾਂ ਦੇ ਨਾਲ ਮਿਲ ਕੇ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਗਿਆ ਤੇ ਲੋਕਾਂ ਨੂੰ ਇਮਾਨਦਾਰ, ਪੜ੍ਹੇ ਲਿਖੇ, ਲੋਕਾਂ ਦੇ ਹਮਦਰਦ ਤੇ ਸਰਬ ਸਾਂਝੇ ਉਮੀਦਵਾਰ ਡਾਕਟਰ samuel soni ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਗਈ ਹੈ। ਇਸ ਮੌਕੇ ਲਾਰੈਂਸ ਚੌਧਰੀ ਨੇ ਬੋਲਦਿਆਂ ਕਿਹਾ ਕਿ ਲੋਕ ਰਾਜ ਕਰ ਰਹੀਆਂ ਧਿਰਾਂ ਤੋਂ ਨਾਰਾਜ਼ ਨੇ ਤੇ ਫਿਰਕੂ ਰਾਜਨੀਤੀ ਨੂੰ ਲੋਕ ਨਕਾਰ ਕੇ ਲੋਕਲ ਉਮੀਦਵਾਰ ਨੂੰ ਜਿਤਾਉਣ ਦੇ ਲਈ ਉਤਾਵਲੇ ਨੇ। ਆਪ ਮੂਹਰੇ ਹੋ ਕੇ ਟੀਮਾਂ ਬਣਾ ਕੇ ਵੋਟਰਾਂ ਤੱਕ ਉਹ ਪਹੁੰਚ ਕਰ ਰਹੇ ਨੇ ਤੇ ਉਹਨਾਂ ਕਿਹਾ ਕਿ ਜਿੰਨੇ ਵੀ ਲੋਕ ਮਿਲੇ ਨੇ ਉਹਨਾਂ ਨੇ ਡਾਕਟਰ samuel soni ਦਾ ਸਾਥ ਦੇਣ ਦੇ ਲਈ ਹਾਮੀ ਭਰੀ ਹੈ ਤੇ ਲੋਕਾਂ ਦਾ ਭਰਵਾਂ ਹੁੰਗਾਰਾ ਤੇ ਅਥਾਹ ਪਿਆਰ ਡਾਕਟਰ samuel soni ਦੀ ਜਿੱਤ ਦੇ ਵੱਲ ਸੰਕੇਤ ਕਰ ਰਿਹਾ ਹੈ। ਗੁਰਦਾਸਪੁਰ ਤੋਂ ਰਾਜਨ ਰੰਧਾਵਾ ਦੀ ਰਿਪੋਰਟ, Daily News Punjabi.
ਜਿੰਦਾਬਾਦ ਜਿੰਦਾਬਾਦ ਜਿੰਦਾਬਾਦ, samuel soni ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਭ ਤੋਂ ਪਹਿਲਾਂ ਤੇ ਮੈਂ ਸਭਨਾਂ ਦਾ ਧੰਨਵਾਦ ਕਰਦਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ samuel soni ਦੇ ਹੱਕ ਦੇ ਵਿੱਚ ਆਪਣਾ ਜਿਹੜਾ ਸਮਰਥਨ ਦਿੱਤਾ ਆ। ਸੋ ਅੱਜ ਕਾਦੀਆਂ ਹਲਕੇ ਦੇ ਵਿੱਚ ਟੀਮਾਂ ਜਿਹੜੀਆਂ ਆ ਧਾਰੀਵਾਲ ਦਫ਼ਤਰ ਤੋਂ ਰਵਾਨਾ ਹੋ ਰਹੀਆਂ ਨੇ ਔਰ ਉਹ ਟੀਮਾਂ ਦੇ ਵਿੱਚ ਸਾਡੀਆਂ ਭੈਣਾਂ ਨੇ ਔਰ ਸਾਡੇ ਨੌਜਵਾਨ ਨੇ ਔਰ ਭੈਣਾਂ ਦੀ ਅਗਵਾਈ ਜਿਹੜੇ ਸਾਡੀਆਂ ਭੈਣਾਂ ਦੇ ਜਿਹੜੇ ਆਗੂ ਨੇ ਉਹ ਕਰ ਰਹੇ ਨੇ ਔਰ ਸਾਡੇ ਬਾਕੀ ਜਿਹੜੀਆਂ ਗੱਡੀਆਂ ਦੇ ਕਾਦੀਆਂ ਹਲਕੇ ਦੀ ਅਗਵਾਈ ਸਾਡੇ ਪੰਜਾਬ ਦੇ ਯੂਥ ਪ੍ਰਧਾਨ ਬੱਬਾ ਗਿੱਲ ਜੀ ਕਰ ਰਹੇ ਨੇ। ਔਰ ਇਹ ਜਿਹੜੀ ਅੱਜ ਕੰਪੇਨ ਸਟਾਰਟ ਹੋ ਰਹੀ ਆ, ਇਹ ਲਗਾਤਾਰ 30 ਤਰੀਕ ਤੱਕ, 30 ਮਈ ਤੱਕ ਚੱਲੇਗੀ, ਕਿਉਂਕਿ 1 ਜੂਨ ਨੂੰ ਅਸੀਂ ਕੱਲੀ ਕੱਲੀ ਵੋਟ ਜਿਹੜੀ ਆ samuel soni ਜੀ ਨੂੰ ਪਾਉਣੀ ਆ। ਸੋ ਉਹਦੇ ਲਈ ਜੋ SC, ST, OBC ਤੇ ਘੱਟ ਗਿਣਤੀਆਂ ਦੇ ਕਿਸਾਨਾਂ, ਮਜ਼ਦੂਰਾਂ ਦੇ, ਦੁਕਾਨਦਾਰਾਂ ਦੇ ਜਿਹੜੇ ਸਾਂਝੇ ਉਮੀਦਵਾਰ ਹੈ samuel soni ਜੀ, ਉਹਨਾਂ ਨੂੰ ਅਸੀਂ ਜਿਤਾਉਣਾ ਤੇ ਉਹਦੇ ਲਈ ਅੱਜ ਇਹ ਪ੍ਰਚਾਰ ਜਿਹੜਾ ਆ ਕਾਦੀਆਂ ਹਲਕੇ ਦੇ ਪਿੰਡਾਂ ਵਿੱਚ ਹੋਣ ਜਾ ਰਿਹਾ ਔਰ ਇਹ ਪਿੰਡ ਪਿੰਡ ਜਾਏਗਾ। ਇਹ ਲਗਾਤਾਰ ਕਾਫਲਾ ਜਿਹੜਾ ਵੱਧਦਾ ਚਲਿਆ ਜਾਏਗਾ। ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਜਿਹੜੀ ਮੁਹਿੰਮ ਆ ਇਹ ਹੋਰ ਤੇਜ਼ ਹੋਏਗੀ ਔਰ ਲੋਕ ਜਿਹੜੇ ਆ ਉਹ samuel soni ਦੇ ਹੱਕ ਵਿੱਚ ਵੋਟ ਪਾਉਣ ਲਈ ਬਾਹਰ ਨਿਕਲਣਗੇ।
ਪ੍ਰਧਾਨ ਜੀ, 9 ਹਲਕੇ ਨੇ, ਤੁਹਾਨੂੰ ਲੱਗਦਾ ਹੈ ਕਿ ਥੋੜ੍ਹੇ ਹੀ ਦਿਨ ਜਿਹੜੇ ਰਹਿ ਗਏ ਨੇ ਤੇ ਜਿਹੜੇ 9 ਹਲਕੇ ਆ ਜਿਹੜੇ ਤੁਸੀਂ ਕਵਰ ਕਰ ਸਕਦੇ ਹੋ?
ਕਵਰ ਜਿਹੜੇ ਆ ਹਲਕੇ 9 ਦੇ 9 ਹੀ ਹੋਏ ਪਏ ਆ, ਕਿਉਂਕਿ ਸਾਡੇ ਆਲਰੇਡੀ ਜਿਹੜੇ ਯੂਨਿਟ ਆ ਪੂਰੇ 9 ਹਲਕਿਆਂ ਦੇ ਵਿੱਚ ਸਥਾਪਿਤ ਨੇ। ਸਿਰਫ ਅਸੀਂ ਕੈਂਡੀਡੇਟ ਦਾ ਜਿਹੜਾ ਸਿੰਬਲ ਆ, ਚੋਣ ਨਿਸ਼ਾਨ ਆ, ਉਹੀ ਲੈ ਕੇ ਪਹੁੰਚਣਾ, ਉਹਨਾਂ ਦੇ ਇਸ਼ਤਿਹਾਰ ਲੈ ਕੇ ਪਹੁੰਚਣੇ ਨੇ। ਬਸ ਉਹਨਾਂ ਦੀ ਅਸੀਂ ਦੱਸਣਾ ਕਿ ਪੜ੍ਹੇ ਲਿਖੇ ਉਮੀਦਵਾਰ ਨੇ, ਹਾਈਲੀ ਕੁਆਲੀਫਾਈਡ ਨੇ ਔਰ ਉਹ ਯੋਗ ਨੇ ਕਿ ਆਪਣੇ ਲੋਕਾਂ ਦੀ ਅਗਵਾਈ ਕਰ ਸਕਣ। ਕਿਉਂਕਿ ਅੱਜ ਤੁਸੀਂ ਦੇਖੋ ਕਿ ਦੇਸ਼ ਦੇ ਵਿੱਚ ਫਿਰਕਾ ਪ੍ਰਸਤੀ ਦੀ ਰਾਜਨੀਤੀ ਹੋ ਰਹੀ ਆ, ਲੋਕਾਂ ਨੂੰ ਧਰਮ ਦੇ ਜਾਤ ਦੇ ਨਾਂ 'ਤੇ ਵੰਡਿਆ ਜਾ ਰਿਹਾ ਔਰ ਦੂਸਰੇ ਪਾਸੇ ਮਹਿੰਗਾਈ ਇੰਨੀ ਆ ਕਿ ਜਿਹੜੀ ਆ ਲੋਕਾਂ ਦੀ ਪਹੁੰਚ ਤੋਂ ਰੋਟੀ ਦੂਰ ਹੁੰਦੀ ਜਾ ਰਹੀ ਆ ਔਰ ਪੜ੍ਹਾਈ ਇੰਨੀ ਮਹਿੰਗੀ ਆ ਕਿ ਲੋਕ ਚੰਗੇ ਸਕੂਲਾਂ 'ਚ ਆਪਣੇ ਬੱਚੇ ਪੜ੍ਹਾ ਨਹੀਂ ਸਕਦੇ। ਸੋ ਇਹ ਜਿਹੜਾ ਸਿਸਟਮ ਜਿਹੜਾ ਗੰਦਾ ਹੋ ਚੁੱਕਾ ਰਾਜਨੀਤੀ ਦੇ ਵਿੱਚ, ਉਹਨੂੰ ਬਦਲਣ ਦੇ ਲਈ ਹੀ samuel soni ਨੂੰ ਅਸੀਂ ਉਮੀਦਵਾਰ ਬਣਾਇਆ ਔਰ ਇਹ ਲੋਕਲ ਉਮੀਦਵਾਰ ਆ ਗੁਰਦਾਸਪੁਰ ਦਾ, ਪੜ੍ਹਿਆ ਲਿਖਿਆ, ਮਿਹਨਤ ਕਰਨ ਵਾਲਾ ਯੂਥ ਆ। ਸੋ I hope ਕਿ ਲੋਕ ਜਿਹੜੇ ਆ ਉਹਨਾਂ ਦਾ ਭਰਵਾਂ ਸਵਾਗਤ ਕਰਨਗੇ।
ਪ੍ਰਧਾਨ ਜੀ, ਮੇਰਾ ਇੱਕ ਸਵਾਲ ਆ, ਸਰਹੱਦੀ ਇਲਾਕਾ ਆ, ਉਹਦੇ ਨਾਲ ਹੀ ਇੱਕ ਪੁਲ ਪੈਂਦਾ ਆ ਮਕੌੜਾ ਪੱਤਣ। ਹਰ ਵਾਰ ਜਦੋਂ ਐਮਪੀ ਦੀ ਇਲੈਕਸ਼ਨ ਹੁੰਦੀ ਆ, ਉਸ ਮਕੌੜਾ ਪੱਤਣ ਦਰਿਆ ਦੇ ਉੱਤੇ ਜਿਹੜੀ ਆ ਉਹ ਜਿਹੜੀ ਆ ਰਾਜਨੀਤੀ ਕੀਤੀ ਜਾਂਦੀ ਆ, ਪਰ ਅਜੇ ਤੱਕ ਉੱਧਰ ਦਾ ਜਿਹੜਾ ਰਸਤਾ ਨਹੀਂ ਬਣਿਆ। ਕੀ ਲੱਗਦਾ samuel soni ਜੀ ਜਿੱਤ ਕੇ ਤੇ ਉਹਦਾ ਕੋਈ ਹੱਲ ਕੱਢਣਗੇ ਉਹ ਰਸਤੇ ਦਾ?
ਦੇਖੋ, ਵਿਕਾਸ ਜਿਹੜਾ ਆ ਸਾਡਾ ਪਹਿਲਾ ਮੁੱਦਾ ਆ। samuel soni ਜੀ ਨੇ ਆਪਣੇ ਮੈਨੀਫੈਸਟੋ ਵਿੱਚ ਵੀ ਦਿੱਤਾ ਕਿ ਜਿਹੜੀ ਆਜ਼ਾਦੀ ਤੋਂ ਬਾਅਦ ਬਾਕੀ ਪਾਰਟੀਆਂ ਦੇ ਲੀਡਰਾਂ ਨੇ ਲਾਰੇ ਤੇ ਨਾਅਰੇ ਲਾਏ ਆ, ਮੈਂ ਉਹ ਕੰਮ ਨਹੀਂ ਕਰਨਾ। ਔਰ ਇਹ ਉਹਨਾਂ ਦੇ ਧਿਆਨ ਦੇ ਵਿੱਚ ਆ ਜਿਹੜਾ ਇਹ ਪੁਲ ਆ। ਔਰ ਸਾਡੀ ਟੀਮ ਦਾ ਵੀ ਉਹਨਾਂ ਨੂੰ ਕਹਿਣਾ ਆ ਕਿ ਜਿੱਤਣ ਤੋਂ ਬਾਅਦ ਪਹਿਲਾਂ ਉਹ ਕੰਮ ਕਰਨਾ ਵੀ ਜਿਹੜਾ ਇੱਕ ਫੰਡ ਮਿਲਦਾ ਆ ਐਮਪੀ ਨੂੰ, ਉਹ ਐਮਪੀ ਲੈਂਡ ਫੰਡ ਜਿਹਨੂੰ ਕਹਿੰਦੇ ਆ, ਉਹ ਪਹਿਲਾਂ ਉੱਥੇ ਲਾਉਣਾ ਤਾਂ ਕਿ ਲੋਕਾਂ ਨੂੰ ਉਹ ਜਿਹੜਾ ਆ ਪੁਲ ਉੱਥੋਂ ਲੰਘਣਾ, ਆਵਾਜਾਈ ਜਿਹੜੀ ਆ ਉਹਨਾਂ ਜਿਹੜੇ ਸਰਹੱਦੀ ਪਿੰਡ ਆ ਉਹਨਾਂ ਦੀ ਸਹੀ ਹੋ ਸਕੇ। ਸੋ ਉਹਦੇ ਇਲਾਵਾ ਵੀ ਜਿਹੜੇ ਹੋਰ ਕੰਮ ਆ, ਆਰਥਿਕ ਪੈਕੇਜ ਲੈ ਕੇ ਆਉਣਾ, ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਦੇ ਵਜ਼ੀਫਿਆਂ ਦਾ ਪ੍ਰਬੰਧ ਕਰਨਾ, ਜਿਹੜੇ ਬੇਰੁਜ਼ਗਾਰ ਬੱਚੇ ਨੂੰ ਰੁਜ਼ਗਾਰ ਦੀ ਗੱਲ ਕਰਨੀ, ਇਹ ਸਾਰੇ ਮੁੱਦੇ ਨੇ। ਔਰ ਇਹ ਜਿੱਦਾਂ ਜਿੱਦਾਂ ਚੋਣ ਮੁਹਿੰਮ ਵਧੇਗੀ, ਉੱਦਾਂ ਉੱਦਾਂ ਇਹ ਮਸਲੇ ਜਿਹੜੇ ਲੋਕਾਂ ਤੱਕ ਅਸੀਂ ਪਹੁੰਚਾਵਾਂਗੇ ਕਿ ਸਾਡਾ ਉਮੀਦਵਾਰ ਜਿਹੜਾ ਜਿੱਤ ਕੇ ਉਹ ਸਾਰੇ ਕੰਮ ਕਰੇਗਾ। Thank you very much.